ਸਵੇਰੇ ਸਵੇਰੇ ਚੱਲ ਗਈਆਂ ਗੋਲੀਆਂ ਹੋ ਗਿਆ ਇਨਕਾਊਂਟਰ ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਅਦਿੱਤਿਆ ਦੀ ਅਗਵਾਈ 'ਚ ਗੈਂਗਸਟਰਾਂ ਖਿਲਾਫ ਕਾਰਵਾਈ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਬੱਬਰੀ ਬਾਈਪਾਸ ਤੋਂ ਕੁਝ ਦੂਰੀ ਤੇ ਸਥਿਤ ਇੱਕ ਗੈਂਗਸਟਰ ਨੂੰ ਕਾਬੂ ਕਰ ਲਿਆ ਐਸਐਸਪੀ ਅਦਿੱਤਿਆ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਅੱਜ ਕੁਝ ਸ਼ਰਾਰਤੀ ਅਨਸਰ ਕਿਸੇ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਹਨ ਇਸ ਦੌਰਾਨ ਪੁਲਿਸ ਵੱਖ-ਵੱਖ ਸੰਭਾਵਿਤ ਥਾਵਾਂ 'ਤੇ ਬਕਾਇਦਾ ਨਜ਼ਰ ਰੱਖੀ ਹੋਈ ਸੀ ਅਤੇ ਚੈਕਿੰਗ ਵੀ ਕੀਤੀ ਜਾ ਰਹੀ ਸੀ ਉਹਨਾਂ ਅੱਗੇ ਦੱਸਿਆ ਕਿ ਇਸ ਦੌਰਾਨ ਬੱਬਰੀ ਬਾਈਪਾਸ ਚੌਂਕ ਤੋਂ ਕੁਝ ਦੂਰੀ ਤੇ ਇੱਕ ਵਿਅਕਤੀ ਮੋਟਰਸਾਈਕਲ ਤੇ ਆਇਆ ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਪੁਲਿਸ ਨੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਪੁਲਸ ਉੱਪਰ ਹੀ ਗੋਲੀ ਚਿਲਾ ਦਿੱਤੀ ਜਵਾਬੀ ਕਾਰਵਾਈ ਵਿੱਚ ਪੁਲਸ ਨੇ ਜਦੋਂ ਗੋਲੀ ਚਲਾਈ ਤਾਂ ਉਕਤ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ ਜਿਸ ਦੇ ਬਾਅਦ ਉਸ ਨੂੰ ਕਾਬੂ ਕਰਕੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਉਨਾ ਕੇ ਆਏ ਕਿ ਦੋਸ਼ੀ ਦੀ ਪਛਾਣ ਰਾਹੁਲ ਵਜੂ ਹੋਈ ਹੈ ਜੋ ਕਿ ਗੁਰਦਾਸਪੁਰ ਦਾ ਵਸਨੀਕ ਹੈ ਅਤੇ ਮੋਡਲੀ ਜਾਂਚ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਉਕਤ ਦੋਸ਼ੀ ਨੇ ਗੁਰਦਾਸਪੁਰ ਦੇ ਬਾਟਾ ਚੌਂਕ ਸਥਿਤ ਇੱਕ ਸ਼ੋਰੂਮ ਉੱਪਰ ਗੋਲੀ ਚਲਾਈ ਸੀ ਇਸ ਦੇ ਬਾਕੀ ਸਾਥੀਆਂ ਦਾ ਪਤਾ ਲਗਾਉਣ ਸਮੇਤ ਇਸ ਵੱਲੋਂ ਕੀਤੀਆਂ ਹੋਰ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜਿਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਸੈਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਰੀਡ ਡੋਨੇਸ਼ਨ ਕੀਤੀ ਜਾ ਰਹੀ ਹੈ ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨ ਆਈਡੈਂਟੀਫਾਈਡ ਜਿਹੜਾ ਪਰਸਨ ਆ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ ਤੋਂ ਐਸਟੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕਾ ਬੰਦੀ ਅਰਲੀ ਮਾਰਨਿੰਗ ਚ ਕੀਤੀ ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ 9:30 ਅਰਲੀ ਮਾਰਨਿੰਗ ਚ ਪਾਤ ਦਤ ਹੋ ਚੁੱਕੀ ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸੀਟੀ ਹੰਕ ਵਾਲਾ ਬਾਈਪਾਸ ਤੇ ਮੱਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਾਊਟ ਨੰਬਰ ਪਲੇਟ ਐਂਡ ਚੇਸ ਟੱਕਰਵਾ ਸੀਗਾ ਐਂਡ ਜਦੋਂ ਉਹਨਾਂ ਵੋਕਿਆ ਇਹਨੇ ਭਜਾਇਆ ਇਹ ਦੌੜ ਕੇ ਆ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ ਚ ਘੁੰਮ ਕੇ ਰੁਵਾਈਦ ਰਾਇ ਤਾਂ ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਜੋ ਇਹ ਚੇਜ ਕਰਤੀ ਵੀ ਆ ਗਈ ਸੀ ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਰ ਕੀਤਾ ਜਿਹੜੇ ਲਗ ਸ਼ਾਟ ਜਿਹੜੀ ਇੰਜਰੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਨਾਲ ਲਿਖ ਲਾਤਾ ਹੈ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਵਧੀ ਬੰਦਾ ਕੋਣ ਹੈ ਤੋ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈ ਐਂਡ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਆਜ ਅੰਜਾਮ ਦੇਣੀ ਸੀ ਤੋ ਅਸੀਂ ਇਸ ਮੇ ਜਿਹੜੀ ਵਾਰਦਾਤ ਉਹਨੂੰ ਜਿਹੜਾ ਹੈਗਾ ਅ ਰਿਵੈਂਟ ਕਰ ਲਿਆ ਹੈਗਾ ਐਂਡ ਲੈਟਵਨ ਅਭੀ ਆਇਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ ਸਟਾਰਵਰਦ ਰਿਕਨ 150 ਆਜ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ ਉਸ ਵਾਰਦਾਤ ਤੇ ਵੀ ਇੱਕ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਜਿੱਥੇ ਗੋਲੀ ਵਜੀ ਇਹਦੇ ਲੱਗ ਲੱਗ ਤੇ ਗੋਲੀ ਸ਼ਾਮਿਲ ਸੀ ਜਨੇ ਗੋਲੀ ਚਲਾਈ ਸੀ ਕਿ ਇਹਨੇ ਇਹਨੇ ਜੋ ਪਾਇਮ ਆਫ ਸਾਈਸੀ ਜਿਹੜਾ ਹੈਗਾ ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਅੰਟਰਗਟਨੀ ਕਰ ਪਾਇਆ ਬਸ ਜਿੰਨਾ ਕਿ ਅਸੀਂ ਹਸਪਤਾਲ ਲੇ ਜਾਂਦੇ ਪੁੱਛਿਆ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ ਬਾਕੀ ਕਿਹੜੇ ਬਧਾਰ ਸੀ ਨੇ ਇੱਕ ਪਿਸਤਲ ਹੈ ਉਹ ਰਿਕਵਰ ਦੂਸਰਾ ਆਦਮੀ ਉਹਦੇ ਨਾਲ ਦੋ ਜਣੇ ਸੀ ਨਾ ਸਰ ਨਹੀਂ ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰਦੇ ਹਾਂ ਚਲੋ ਇੱਕੀ ਫਿਲਹਾਲ ਫਿਲਹਾਲ ਸਰ ਇਨ ਕੰਟਰੋਲ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਹਾਂ ਜੀ ਇਨ ਕੰਟਰੋਲ ਕਿਹੜੀ ਲੋਕੇਸ਼ਨ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈਗੀ ਜਿਹੜਾ ਬਬਲੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦਸੇ ਪੀਐਸ ਦਾ ਦਸੇ ਵਾਈਪਨ ਕਿਤੋਂ ਦਾ ਸੀ ਕਿਥੇ ਹਾਂਜੀ ਵਾਈਪਨ ਜੜਾ ਦੇਖੋ ਉਹ ਸਾਰੀ ਚੀਜ਼ਾਂ ਇੰਟੈਗ੍ਰੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟਸ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਦੀ ਨਹੀਂ ਲੱਗੀ ਨਹੀਂ ਨਹੀਂ ਜੀ ਪੁਲਿਸ ਪਾਰਟੀ ਨੇ ਅਬੋਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ ਹਨੇਰਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਹੋਇਆ ਪਰ ਜਦੋਂ ਦੀ ਗੱਲ ਹੈ ਜੀ ਐਗਜੈਕਟ ਦੇਖੋ ਜੀ ਇਹਦੇ 'ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ 3/4 ਕੋਈ ਪੁਲਿਸ ਤੇ ਭਾਇਆ ਇਨਫੋਰਮੈਂਟਲ ਥੈਂਕ ਯੂ